ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ suit gallery boutique ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ। ਤੇ ਮੈਂ ਜਿਵੇਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ, ਸਾਨੂੰ ਮੁੰਬਈ ਤੋਂ ਦੋ ਸੂਟਾਂ ਦਾ order ਆਇਆ, ਇੱਕ ਮਸ਼ੀਨ ਵਰਕ ਤੇ ਇੱਕ ਹੈਂਡ ਵਰਕ ਦੇ ਵਿੱਚ। ਮਸ਼ੀਨ ਵਰਕ ਵਾਲੇ ਦੀ ਆਪਾਂ ਵੀਡੀਓ ਪਾ ਚੁੱਕੇ ਹਾਂ ਤੇ ਅੱਜ ਆਪਾਂ ਹੁਣ ਹੈਂਡ ਵਰਕ ਦਾ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਹ ਵੀ ਸ਼ਿਮਰ ਦੇ ਫੈਬਰਿਕ ਦੇ ਵਿੱਚ ਹੀ ਬਣਿਆ ਹੋਇਆ ਤੇ ਇਹ ਹੈਂਡ ਵਰਕ ਦੇ ਵਿੱਚ ਸੂਟ ਰੈਡੀ ਕੀਤਾ ਹੋਇਆ। ਤੇ ਆਜੋ ਆਪਾਂ ਇਹ ਸੂਟ ਦੇਖਦੇ ਹਾਂ। ਇਹ ਇਹਦਾ ਨੈਕ ਬਣਿਆ ਹੋਇਆ ਤੇ ਵਿੱਚ ਵਿੱਚ ਸਾਰੇ ਬਹੁਤ ਬਰੀਕ ਬਰੀਕ ਵਰਕ, ਛੋਟਾ ਛੋਟਾ ਵਰਕ ਹੈਂਡ ਵਰਕ 'ਚ ਸਿੱਪੀ ਤੇ ਵਾਈਟ ਕਲਰ ਦੇ ਮੋਤੀ ਨਾਲ ਵਰਕ ਕੀਤਾ ਹੋਇਆ। ਇਹ ਇਹਦਾ ਘੇਰਾ, ਘੇਰਾ ਤੇ ਇਹਦੇ ਚਾਕ, ਇਹ ਵੀ ਪੂਰੇ ਹੈਂਡ ਵਰਕ ਨਾਲ ਰੈਡੀ ਕੀਤੇ ਗਏ ਨੇ ਤੇ ਸੇਮ ਵਰਕ ਇਹਦੀ ਬਾਜੂ ਤੇ ਆਊਗਾ ਤੇ ਬਾਜੂ ਦੇ ਉੱਪਰ ਵੀ ਸਿੱਪੀ ਤੇ ਮੋਤੀ ਵਰਕ ਹੋਇਆ। ਇਹਦੇ ਨਾਲ ਦਾ ਸੇਮ ਵਰਕ ਇਹਦੀ ਬਾਟਮ ਤੇ ਹੋਇਆ। ਆ ਤੁਸੀਂ ਦੇਖ ਸਕਦੇ ਹੋ, ਪੂਰਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋਇਆ ਹੈ। ਤੁਹਾਨੂੰ ਇਹ ਕਿਵੇਂ ਲੱਗ ਰਿਹਾ ਹੈ ਤੇ ਸਾਨੂੰ ਜਰੂਰ ਦੱਸਿਓ। ਇਹ ਸੂਟ ਵੀ ਉਹਨਾਂ ਨੇ ਆਪਦੇ ਵੱਲੋਂ ਸਾਨੂੰ ਇੱਕ ਪਿਕ ਸੈਂਡ ਕੀਤੀ ਸੀਗੀ ਹੈਂਡ ਵਰਕ ਦੇ ਸੂਟ ਦੀ, ਸੇਮ ਸੂਟ ਰੈਡੀ ਕਰਨ ਲਈ ਕਿਹਾ ਸੀ, ਤਾਂ ਇਹ ਅਸੀਂ ਕੋਸ਼ਿਸ਼ ਕੀਤੀ ਹੈ ਵੀ ਉਹਦੇ ਨਾਲ ਦਾ ਸੇਮ ਸੂਟ ਰੈਡੀ ਕਰਕੇ ਉਹਨਾਂ ਨੂੰ ਦੇ ਰਹੇ ਹਾਂ ਤੇ ਹੋਪ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸੂਟ ਪਸੰਦ ਆਵੇ। ਜੇ ਤੁਹਾਨੂੰ ਵੀ ਪਸੰਦ ਆਇਆ ਤਾਂ ਤੁਸੀਂ ਇਸ ਨੂੰ order ਕਰ ਸਕਦੇ ਹੋ। ਤੇ ਅੱਗੇ ਵੀ ਤੁਸੀਂ ਸਾਨੂੰ ਇਦਾਂ ਹੀ ਸਪੋਰਟ ਕਰਦੇ ਰਹੋ ਤੇ ਜੋ ਵੀ ਲੋਕ ਸਾਡੇ ਤੇ ਟਰਸਟ ਕਰਕੇ ਸਾਨੂੰ order ਦੇ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਤੇ ਅੱਗੇ ਵੀ ਸਾਨੂੰ ਇਦਾਂ ਹੀ order ਦਿੰਦੇ ਰਹੋ। Thank you.